ਆਪਣੇ ਨਾਲ ਇਸ ਟਾਈਮ ਊੜਾ that relief ਤੋਂ ਨਿਰਮਲ ਸਿੰਘ ਮਾਨ ਜੀ ਜਿਹੜੇ ਉਹ ਜੁੜ ਚੁੱਕੇ ਨੇ। ਉਹਨਾਂ ਦੇ ਨਾਲ ਆਪਾਂ ਜਿਹੜੀ ਉਹ ਗੱਲਬਾਤ ਜਿਹੜੀ ਉਹ ਕਰਦੇ ਆ। ਕਰਜ਼ਿਆਂ ਦਾ ਦੌਰ ਚੱਲ ਰਿਹਾ ਹੈ, ਟੈਰਿਫਸ ਦਾ ਦੌਰ ਚੱਲ ਰਿਹਾ ਆ, ਸੋ ਅ, ਪਤਾ ਨਹੀਂ ਲੱਗ ਰਿਹਾ ਕੀ ਹੋਣਾ ਆ, ਸੋ ਸਿਚੁਏਸ਼ਨ ਅੱਗੇ ਕੀ ਬਣਨੀ ਆ। ਇਕਨੋਮਿਕਲੀ ਕਿਸੇ ਵੀ ਪਾਸੇ ਨੂੰ ਜਿਹੜੇ ਹਾਲਾਤ ਆ ਉਹ ਜਾ ਸਕਦੇ ਆ, ਪਰ ਤੁਹਾਡੇ ਕੋਲ ਇਹ ਆਪਸ਼ਨ ਲੈ ਕੇ ਆਉਂਦੇ ਨੇ ਵੀ ਅ, ਤੁਸੀਂ ਜੇ ਬਾਈ ਚਾਂਸ ਫਾਈਨੈਂਸ਼ੀਅਲ ਬਰਡਨ ਦੇ ਵਿੱਚ ਆ, ਡੈਟ ਦੇ ਵਿੱਚ ਆ, ਤਾਂ ਤੁਸੀਂ ਉਸ ਨੂੰ ਕਿਸ ਤਰੀਕੇ ਦੇ ਨਾਲ ਕਰ ਸਕਦੇ ਆ। ਨਿਰਮਲ ਮਾਨ ਜੀ, ਸਭ ਤੋਂ ਪਹਿਲਾਂ ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, thank you Raj, thank you, ਧੰਨਵਾਦ। ਸਤਿ ਸ਼੍ਰੀ ਅਕਾਲ ਹਰਜੋਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇੱਕ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਦੱਸਦੇ ਜਾਈਏ, ਟਰੰਪ ਹੁਣਾਂ ਨੇ ਆਲਰੇਡੀ ਬਿਆਨ ਜਿਹੜਾ ਉਹ ਦਾਗਤਾ ਟਰੂਡੋ ਹੁਣਾਂ ਦੇ ਰਿਟੈਲੀਟੇਰੀ ਜਿਹੜੇ ਟੈਰਿਫਸ ਉਸ ਦੇ ਉੱਤੇ। ਕਹਿੰਦੇ ਵੀ ਗਵਰਨਰ ਟਰੂਡੋ, ਉਹਦਾ ਹੁਣ ਸੂਬਾ ਮੈਨੂੰ ਲੱਗਦਾ ਕੈਨੇਡਾ ਵਾਲੇ ਬਚ ਕੇ ਰਹੋ, ਆ ਰਿਹਾ ਅਮਰੀਕਾ, ਤੁਹਾਨੂੰ ਅਸੀਂ ਸੂਬਾ ਲੱਗਦਾ ਬਣਾ ਕੇ ਹੀ ਹਟਣਾ ਆ। ਤੇ
ਪਰ ਇਹਦਾ ਅਸਰ ਰਾਜਕਨਵੀਰ ਸਿੰਘ ਇਹ ਹੋਇਆ ਵੀ ਜਿਹੜੀ ਉੱਥੇ ਦੀ ਆਪੋਜੀਸ਼ਨ ਪਾਰਟੀ ਸੀ ਨਾ ਕੰਜ਼ਰਵੇਟਿਵ, ਉਹ ਛੱਬੀ ਪੁਆਇੰਟ ਉੱਪਰ ਜਾ ਰਹੀ ਸੀ ਟਰੂਡੋ ਦੀ ਪਾਰਟੀ ਤੋਂ।
ਹਾਂ ਹਾਂ
ਜਦੋਂ ਤੋਂ ਹੀ ਆ ਤਿੰਨ ਹਫ਼ਤਿਆਂ ਤੋਂ ਇਹ ਗੱਲ ਹੋਈ ਆ ਤੇ ਮੁੜ ਕੇ ਟਰੂਡੋ ਦੀ ਪਾਰਟੀ ਦੋ ਪਰਸੈਂਟ ਅਪ ਜਾ ਰਹੀ ਆ ਉਹਨਾਂ ਨੂੰ ਦੇਖੋ।
ਨਹੀਂ, ਫਰਕ ਤਾਂ ਦੇਖੋ ਪੈਂਦਾ ਵੀ ਜਿਹੜਾ ਬੁਲੀ ਦੇ ਮੋਹਰੇ ਕਹਿੰਦੇ ਖੜਦੇ ਆ ਤੇ ਲੋਕ ਉਹਦੇ ਨਾਲ ਜਿਹੜਾ ਉਹ ਜੁੜ ਜਾਂਦੇ ਆ। ਇਹ ਅਕਸਰ ਸੁਭਾਅ ਹੁੰਦਾ ਆ ਆਮ ਲੋਕਾਂ ਦੇ ਵਿੱਚ ਹੀ। ਤਾਂ ਅ, ਟ- ਟਰੰਪ ਹੁਣਾਂ ਦੇ ਬਿਆਨ ਤੇ ਜਿਵੇਂ ਚਰਚਾ ਜਿਹੜੀ ਕਰਕੇ ਤੇ ਫਿਰ ਆਪਾਂ ਨਿਰਮਲ ਭਾਜੀ ਦੇ ਨਾਲ ਗੱਲ ਕਰਦੇ ਆ। ਉਹ ਕਹਿੰਦੇ ਵੀ ਗਵਰਨਰ ਟਰੂਡੋ ਨੂੰ ਪਤਾ ਨਹੀਂ ਜਾਂ ਪਤਾ ਨਹੀਂ ਆ, ਜਿੰਨਾ ਤੁਸੀਂ ਅ, ਵਾਪਸੀ ਸਾਡੇ ਤੇ ਟੈਰਿਫ ਲਾਉਣਾ ਆ, ਇਧਰੋਂ ਓਨਾ ਹੀ ਅਸੀਂ ਟੈਰਿਫ ਹੋਰ ਵਧਾ ਦੇਣਾ। ਸੋ ਮਤਲਬ ਹੁਣ ਲੋਕਾਂ ਦਾ ਮਤਲਬ ਲੱਗਦਾ ਵੀ ਨਿਚੋੜ ਦੇਣਾ ਹੈ ਲੋਕਾਂ ਨੂੰ। ਸੋ ਇਹ ਜਿਹੜੀ ਸਿਚੁਏਸ਼ਨ ਇਸ ਟਾਈਮ ਬਣੀ ਆ, ਅ, ਇਹ ਈਗੋ ਕਲੈਸ਼ ਆ, ਕੀ ਇਸ ਦੇ ਵਿੱਚ ਹੈਗਾ ਆ? ਕਿਉਂ ਇਹ ਡਿਪਲੋਮੇਸੀ ਨਹੀਂ ਕੰਮ ਕਰ ਰਹੀ? ਕਿਉਂ ਆਪਸੀ ਗੱਲਬਾਤ ਜਿਹੜੀ ਉੱਥੇ ਹੁਣ ਫੇਲ ਹੋ ਰਹੀ ਹੈ? ਚੱਕਰ ਕੀ ਜਿਹੜਾ ਇਸ ਟਾਈਮ ਪੈ ਰਿਹਾ ਹੈ, ਤਾਂ ਚਲੋ ਆਉਂਦੇ ਦਿਨਾਂ 'ਚ ਅ, ਜ਼ਿਆਦਾ ਆਪਾਂ ਨੂੰ ਪਤਾ ਲੱਗੂਗਾ। ਪਰ ਅ, ਇਸ ਦੇ ਉੱਤੇ ਬਾਬਤ ਰਿਟੈਲੀਏਟਰੀ ਟੈਰਿਫ ਦੇ ਉੱਤੇ ਅ, ਟਰੰਪ ਹੁਣਾਂ ਨੇ ਫੇਰ ਜਿਹੜਾ ਇਹ ਬਿਆਨ ਦਾਗ ਦਿੱਤਾ, ਜਿੰਨਾ ਟੈਰਿਫ ਤੁਸੀਂ ਸਾਡੇ ਸਮਾਨ ਦੇ ਉੱਤੇ ਹੋਰ ਲਾਉਂਗੇ, ਓਨਾ ਹੀ ਜਿਹੜਾ ਤੁਹਾਡੇ ਸਮਾਨ ਦੇ ਉੱਤੇ ਐਕਸਟਰਾ ਟੈਰਿਫ ਜਿਹੜਾ ਆ ਉਹ ਲਾ ਦਿੱਤਾ ਜਾਵੇਗਾ ਜੀ। ਤੇ ਹੁਣ ਆਪਾਂ ਪਹੁੰਚਦੇ ਹਾਂ ਜੀ ਨਿਰਮਲ ਮਾਨ ਜੀ ਦੇ ਨਾਲ, ਉਹਨਾਂ ਨਾਲ ਕਰਦੇ ਹਾਂ ਅ, ਇਸ ਟਾਈਮ ਗੱਲਬਾਤ। ਅ, ਅ, ਨਿਰਮਲ ਮਾਨ ਜੀ, ਹੁਣ ਇਹ ਸਾਰੀਆਂ ਸਿਚੁਏਸ਼ਨ ਜੋ ਇਸ ਟਾਈਮ ਆਪਣੇ ਸਾਹਮਣੇ ਅਨਫੋਲਡ ਹੋ ਰਹੀਆਂ, ਇਕਨੋਮਿਕਲੀ ਜਿਹੜੀਆਂ ਚੀਜ਼ਾਂ ਆ, ਇਸ ਦੇ ਵਿੱਚ ਜਿਹੜਾ ਫਰਕ ਪੈ ਰਿਹਾ ਆ, ਰਿਸੈਸ਼ਨ ਦੀ ਦਸਤਕ, ਰਿਸੈਸ਼ਨ ਦੀਆਂ ਗੱਲਾਂ, ਡੈਟ ਨੂੰ ਲੈ ਕੇ ਜਿਹੜੀਆਂ ਚੀਜ਼ਾਂ ਆ, ਤੁਹਾਡੀ ਇੰਡਸਟਰੀ ਇਸ ਦੇ ਲਈ ਕਿੱਦਾਂ ਰੈਡੀ ਹੋ ਰਹੀ ਹੈ ਜੀ?
ਜੀ ਜੀ ਬਿਲਕੁਲ। I think ਪਹਿਲਾਂ ਜਿਹੜਾ ਤੁਸੀਂ ਗੱਲ ਕੀਤੀ, ਬੜੀ ਇੰਪੋਰਟੈਂਟ ਗੱਲ ਹੈ ਰਾਜ, ਜਿਹੜੀ ਅੱਜ ਬਿਆਨ ਦਿੱਤਾ ਹੈ ਇਧਰੋਂ ਟਰੰਪ ਨੇ, ਇਹ ਲੋਕਾਂ ਦੇ ਇਮੋਸ਼ਨਸ ਨੂੰ ਇਨਵੋਕ ਕਰਨ ਦੀ ਗੱਲ ਹੈ। ਐਂਡ ਆਫ ਦਾ ਡੇ ਜਿਹੜਾ ਓਵਰਆਲ ਜਿਹੜਾ ਵੱਡਾ ਏਜੰਡਾ ਉਹਦੇ ਚ ਇਹ ਹੈ, ਪਲਾਨ ਜੋ ਜੋ ਨਜ਼ਰ ਆ ਰਿਹਾ ਕਿ ਜੇ ਟੈਕਸ ਕੱਟਸ ਦੇਣੇ ਨੇ ਟ੍ਰਿਲੀਅਨਸ ਆਫ ਡਾਲਰਸ ਦੇ ਬਈ ਕਾਰਪੋਰੇਸ਼ਨ ਨੂੰ ਜਾਂ
ਸਾਢੇ ਚਾਰ ਟ੍ਰਿਲੀਅਨ ਦੇ ਦੇਣੇ ਜਿਹੜੇ। ਹੂੰ ਹੂੰ
ਹਾਂਜੀ ਹਾਂਜੀ ਸੋ ਟੈਕਸ ਕੱਟਸ ਨੂੰ ਕਿੱਦਾਂ ਆਪਾਂ ਇਹਨਾਂ ਨੇ ਕਵਰ ਕਰਨ ਵਾਸਤੇ ਕੀ ਹੈ ਕਿ ਜਿਹੜਾ ਇਹ ਟੈਕਸ ਜਿਹੜਾ ਲੋਕਾਂ ਦੇ ਵੱਧ ਪੈ ਜਾਣਾ, because ਪੱਚੀ ਪਰਸੈਂਟ ਜਿਹੜਾ ਟੈਰਿਫ ਪੈ ਰਿਹਾ ਦੋਵੇਂ ਪਾਸਿਆਂ ਉੱਤੇ ਜਾਂ ਹਰ ਕੰਟਰੀ ਉੱਤੇ ਪੈ ਰਿਹਾ, ਉਹ ਉਹਦੀ ਉਹਦਾ ਫਾਇਦਾ ਗਵਰਨਮੈਂਟ ਨੂੰ ਹੋਣਾ ਤੇ ਨੁਕਸਾਨ ਲੋਕਾਂ ਨੂੰ ਹੋਣਾ। ਸੋ ਲੋਕ ਗਵਰਨਮੈਂਟ ਦਾ ਖਜ਼ਾਨਾ ਭਰੀ ਜਾਣਾ, ਉਸ ਖਜ਼ਾਨੇ ਨਾਲ ਲੋਕਾਂ ਨੂੰ ਹੋਰ ਟੈਕਸ, ਉਧਰੋਂ ਟੈਕਸ ਕੱਟ ਦੇਈ ਜਾਣੇ ਆ, ਇਧਰੋਂ ਲੋਕਾਂ ਦੇ ਉੱਤੇ, ਆਮ ਜਨ ਆਮ ਪਬਲਿਕ ਉੱਤੇ, ਜਿਹੜਾ ਬਿਲਕੁਲ ਮਿਨੀਮਮ ਵੇਜ ਤੋਂ ਮਿਨੀਮਮ ਵੇਜ ਕੰਮ ਕਰਦਾ, ਜਿਹੜਾ ਅੰਡੇ, ਚੌਲ, ਦਾਲ ਲੈਂਦਾ, ਉਹਨੂੰ ਵੀ ਸਾਰੇ ਨੂੰ ਟੈਕਸ ਵੱਧ ਦੇਣੇ ਪੈਣੇ ਨੇ। ਸੋ ਇੱਕ ਤਰੀਕਾ ਦੀ ਇਹ ਸੋਚੀ ਸਮਝੀ ਜਿਹੜੀ ਸਟ੍ਰੈਟਜੀ ਉੱਤੇ ਕੰਮ ਕਰਦੇ, at least American, not Canadian. Canadian ਨੂੰ ਤਾਂ ਕੁਛ ਨਾ ਕੁਛ ਕਰਨਾ ਹੀ ਪੈਣਾ ਸੀ ਆਪਣੀ ਇਕਨੋਮੀ ਨੂੰ ਰੱਖਣ ਵਾਸਤੇ।
ਜੀ।
ਸੋ ਇਹਦੇ ਉੱਤੇ ਟਰੰਪ ਨੇ ਅੱਗੇ ਵੀ ਕਿਹਾ ਸੀ ਤਕਰੀਬਨ ਦੋ ਤਿੰਨ ਹਫ਼ਤੇ ਪਹਿਲਾਂ ਕਿ ਪਹਿਲਾਂ ਤਾਂ ਕਹਿੰਦਾ ਸੀ ਨਾ ਆਉਂਦਿਆਂ ਹੀ ਮੈਂ ਖਤਮ ਕਰ ਦੂੰਗਾ ਸਾਰੀ ਮਹਿੰਗਾਈ ਦਾ ਫੱਟੇ ਚੱਕ ਦੂੰਗਾ, ਪਰ ਹੁਣ ਕਹਿੰਦਾ ਕਿ ਇੱਕ ਸਾਲ ਤੱਕ ਨਾ ਮੈਨੂੰ ਛੇੜਿਓ, ਇੱਕ ਸਾਲ ਸਾਲ ਤੱਕ ਤੇ ਜਿਹੜੇ ਆ this is too difficult to ਆਪਣਾ ਰੇਟ ਘਟਾਉਣ ਤੇ।
ਹਾਂਜੀ।
ਔਰ ਸਾਲ ਤੱਕ ਹੋਣਾ ਕਿ ਇੱਕ ਸਾਲ ਤੱਕ ਲੋਕਾਂ ਨੂੰ ਤਕਰੀਬਨ ਤਕਰੀਬਨ ਆਦਤ ਪੈ ਜਾਣੀ ਹੈ, ਹੋਰ ਕੁਝ ਨਹੀਂ ਹੋਣਾ।
ਹੂੰ ਹੂੰ ਹੂੰ।
ਤੇ I don't think ਕਿ ਇਸ ਟਾਈਮ ਜਿਹੜੇ ਸਿਚੁਏਸ਼ਨ ਚੱਲਦੀ ਪਈ ਹੈ ਨਾ ਇੰਟਰਸਟ ਰੇਟ ਘਟਣੇ, ਕਿਉਂਕਿ ਇਨਫਲੇਸ਼ਨ ਵੱਧ ਜਾਣੀ ਹੈ ਅੱਜ ਤੋਂ ਦਿਨ ਦੇ ਉੱਤੋਂ, ਔਰ ਜਦੋਂ ਇਨਫਲੇਸ਼ਨ ਵੱਧ ਗਈ ਔਰ ਜਦੋਂ ਇੰਟਰਸਟ ਰੇਟ ਘਟਾਏ ਤੇ ਫਿਰ ਬਹੁਤ ਵੱਡੀ ਰਿਸੈਸ਼ਨ ਇੱਥੇ ਆ ਜਾਣੀ ਹੈ।
ਹੂੰ
ਅੱਜ ਦੇਖ ਲਓ ਸਟਾਕ ਮਾਰਕੀਟ ਕਾਫੀ ਜ਼ਿਆਦਾ ਕ੍ਰੈਸ਼ ਕੀਤੀ ਹੈ।
ਕੱਲ ਕੱਲ ਵੀ ਕ੍ਰੈਸ਼ ਕੀਤੀ, ਅੱਜ ਵੀ ਕ੍ਰੈਸ਼ ਕੀਤੀ ਹੈ ਜੀ।
ਜੀ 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 ਸੋ ਜਦੋਂ ਮਾੜੀ ਜਿਹੀ ਵੀ ਉੱਤੇ ਜਾਏ ਤਾਂ ਫਿਰ ਬਹੁਤ ਰੌਲਾ ਪਾਉਂਦੇ ਹੁੰਦੇ ਕਿ ਹਾਂਜੀ ਚੱਕ ਦੇ ਫੱਟੇ, ਅਸੀਂ ਤਾਂ ਨਿਹਾਤੀਆਂ ਨੇਰੀਆਂ, ਅਸੀਂ ਤਾਂ ਘੁਮਾਤੀਆਂ, ਬਹੁਤ ਵਧੀਆ ਹੈ, ਪਰ ਹੁਣ ਕਿਸੇ ਨੇ ਨਹੀਂ ਬੋਲਣਾ।
ਜੀ।
ਸੋ ਨਿਰਮਲ ਭਾਜੀ, ਇਹ ਨਾ ਇੱਕ ਕੁਐਸਚਨ ਮੇਰਾ ਜ਼ਰੂਰ ਆ, ਆਪਣੀ ਕਮਿਊਨਿਟੀ ਬਹੁਤ ਵੱਡੀ ਟਰੱਕਿੰਗ ਇੰਡਸਟਰੀ ਦੇ ਵਿੱਚ ਆ। ਟਰੱਕਿੰਗ ਇੰਡਸਟਰੀ ਅਨਫੋਰਚੂਨੇਟਲੀ ਪਿਛਲੇ ਤਿੰਨ ਚਾਰ ਸਾਲ ਤੋਂ ਬਹੁਤ ਡਾਊਨ ਰਹੀ ਆ, ਪਰ ਜਿਸ ਹਿਸਾਬ ਨਾਲ ਆਪਾਂ ਸਵੇਰੇ ਖਬਰ ਸਾਂਝੀ ਕੀਤੀ ਆ ਵੀ ਮੈਕਸੀਕੋ ਵਾਲੇ ਬਾਰਡਰ ਤੋਂ ਜਿਹੜੇ ਦੋਨੋਂ ਹੀ ਬਾਰਡਰ ਆ, ਟੋਟਲੀ ਉੱਥੇ ਕੋਈ ਟਰੱਕ ਵੀ ਐਂਟਰ ਨਹੀਂ ਹੋਇਆ, ਕਿਉਂਕਿ ਹੁਣ ਮੰਨ ਲਓ ਜੇ ਐਵਾਕਾਡੋ ਆ, ਉਹ ਪੱਚੀ ਪਰਸੈਂਟ ਉਹਨਾਂ ਦੀਆਂ ਕੀਮਤਾਂ ਵੱਧ ਗਈਆਂ ਤੇ ਉਹ ਉਹ ਤੋਂ ਘੱਟ ਪ੍ਰਾਈਸ ਤੋਂ ਜੇ ਇੱਥੇ ਮਿਲਦੀਆਂ ਹੋਈਆਂ ਜਾਂ ਇੰਨੀਆਂ ਮਹਿੰਗੀਆਂ ਹੋ ਗਈਆਂ, ਸੋ ਅਨਸਰਟਨਟੀ ਬਹੁਤ ਆ। ਸੋ ਮੈਂ ਇਹ ਵੀ ਦੇਖ ਰਿਹਾ ਸੀ ਕੈਨੇਡਾ ਵਾਲੀ ਸਾਈਡ ਤੇ ਵੀ ਉੱਥੇ ਦੇ ਇਕਨੋਮਿਸਟ ਕਹਿ ਰਿਹਾ ਵੀ ਸਭ ਤੋਂ ਪਹਿਲਾਂ ਇਹਦਾ ਟਰੱਕਿੰਗ ਤੇ ਬਹੁਤ ਬੁਰਾ ਅਸਰ ਪਊਗਾ, ਸੋ ਯਾ ਸੋ ਤੁਸੀਂ ਵੀ ਟਰੱਕਰਸ ਨਾਲ ਬਹੁਤ ਡੀਲ ਕਰਦੇ ਆ, ਉਹਨਾਂ ਤੇ ਬਹੁਤਿਆਂ ਦੇ ਵਿਚਾਰਿਆਂ ਦੇ ਕਰਜ਼ਾ ਵੀ ਬਹੁਤ ਹੈਗਾ, ਟਰੱਕ ਲਏ ਹੋਏ ਆ, ਸਟੱਕ ਹੈਗੇ ਆ, ਉਹਨਾਂ ਲਈ ਕੋਈ ਨਾ ਕੋਈ ਜ਼ਰੂਰ ਸੁਜੈਸ਼ਨ ਦੱਸੋ ਆਪਣਾ।
ਵੱਡਾ ਅਸਰ ਪੈਣਾ।
ਬਿਲਕੁਲ ਬਿਲਕੁਲ I think ਆਪਣੀ ਟਰੱਕਿੰਗ ਭਾਈਚਾਰਾ ਕਾਫੀ ਦੇਰ ਤੋਂ, ਦੋ ਤਿੰਨ ਸਾਲ ਤੋਂ ਇੰਪੈਕਟ ਪੈਂਦਾ, ਔਰ ਅਨਫੋਰਚੂਨੇਟਲੀ ਸਿਚੁਏਸ਼ਨ ਇਹ ਹੈ ਹਰਜੋਤ ਜੀ ਕਿ ਜਦੋਂ ਵੀ ਕੋਈ ਵੀ ਬੰਦਾ ਆਪਣਾ ਕੋਈ ਵੀ ਇੰਡਸਟਰੀ ਜਦੋਂ ਵੀ ਕਿਸੇ ਤਰ੍ਹਾਂ ਦੇ ਸਟ੍ਰੈਸ 'ਚ ਹੁੰਦੀ ਆ, ਅਨਫੋਰਚੂਨੇਟਲੀ ਸਾਨੂੰ ਪਹਿਲਾਂ ਪਤਾ ਲੱਗਦਾ ਕਿ ਸਾਨੂੰ ਕਾਲਾਂ ਸ਼ੁਰੂ ਹੋਣ ਲੱਗ ਪੈਂਦੀਆਂ। ਕੁਝ ਸਾਲ ਪਹਿਲਾਂ ਸਬਵੇ ਦਾ ਇਹ ਹਾਲ ਹੀ, ਮੁੜ ਕੇ ਟਰੱਕਿੰਗ ਦਾ ਨਾਲ ਹਾਲ ਹੋ ਗਿਆ, ਕਈ ਵਾਰ ਮੋਟਲਾਂ ਦਾ ਇਹ ਹਾਲ ਹੀ। ਸੋ ਕਿਉਂਕਿ ਟਰੱਕ ਬੜੇ ਮਹਿੰਗੇ ਲਏ ਨੇ, ਦੋ ਦੋ ਢਾਈ ਲੱਖ ਦੇ ਟਰੱਕ ਲਏ ਨੇ ਜਿਹੜੇ ਲੱਖ ਲੱਖ ਦੇ ਹਨ, ਔਰ ਹਰ ਚੀਜ਼ ਮਹਿੰਗੀ ਲਈ ਆਪਣੇ, ਔਰ ਉਹਨਾਂ ਦੀ ਪੇਮੈਂਟਾਂ ਅਫੋਰਡ ਨਹੀਂ ਹੋ ਰਹੀਆਂ। ਔਰ ਕਈ ਐਸੇ ਵੀ ਸਾਨੂੰ ਕਾਲਾਂ ਆਉਂਦੀਆਂ ਨੇ ਕਿ ਉਹ ਆਪਣੇ ਕੰਪਨੀ ਨੂੰ ਕਹਿ ਰਹੇ ਸਾਡੇ ਟਰੱਕ ਚੁੱਕ ਕੇ ਲੈ ਜਾਓ, ਉਹ ਫੇਰ ਵੀ ਨਹੀਂ ਲੈ ਕੇ ਜਾ ਰਹੇ, ਵਿਚਾਰਿਆਂ ਨੂੰ ਉਹਦਾ ਹੋਰ ਸਿਆਪਾ ਵੱਧ ਪੈ ਰਿਹਾ।
ਸੋ ਔਰ ਕਈ ਔਰ
ਸੇਮ ਆ ਉਹ ਘਰਾਂ ਵਾਲੀ ਜਿਹੜੀ ਸਿਚੁਏਸ਼ਨ ਅੱਜ ਤੋਂ ਬਾਰਾਂ ਚੌਦਾਂ ਸਾਲ ਪਹਿਲਾਂ ਹੋਈ ਸੀ ਵੀ ਦੋ ਦੋ ਸਾਲ ਪੇਮੈਂਟਾਂ ਨਹੀਂ ਦਿੰਦੇ, ਤਾਂ ਵੀ ਬੈਂਕਾਂ ਆ ਕੇ ਲੈ ਕੇ ਨਹੀਂ ਜਾਂਦੀਆਂ ਸੀ।
ਕਹਿੰਦੇ ਵੀ ਰਹਿ ਲਓ, ਘੱਟੋ ਘੱਟ ਸਾਫ਼ ਰਹੂਗਾ। ਹੂੰ।
ਜੀ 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 ਔਰ ਕਈ ਆਪਣੇ ਅਨਫੋਰਚੂਨੇਟਲੀ ਕਈ ਆਪਣੇ ਬਹੁਤ ਲਿਮਿਟਡ ਨੰਬਰ ਜਿਹੜਾ ਸਾਨੂੰ ਸ਼ਿਕਾਇਤਾਂ, ਮਤਲਬ ਇਸ਼ੂ ਵੀ ਆਏ ਨੇ, ਮੈਂ ਅੱਗੇ ਵੀ ਸ਼ੇਅਰ ਵੀ ਕੀਤਾ ਹੈ ਆਫਲਾਈਨ ਰਾਜਰਾ ਨਾਲ, ਕਿ ਕਈ ਲੋਕਾਂ ਨੇ ਕੀ ਕੀਤਾ ਕਿ ਟਰੱਕ ਨੂੰ ਦਿੰਦੇ ਨਹੀਂ ਪਏ, ਅੱਗੇ ਪਿੱਛੇ ਹੋ ਜਾਂਦੇ ਨੇ ਤੇ ਬੈਂਚ ਵਾਰੰਟ ਵੀ ਇਸ਼ੂ ਹੋ ਰਹੇ ਨੇ ਲੋਕਾਂ ਦੇ ਉੱਤੇ, ਅਰੈਸਟ ਵਾਰੰਟ ਵੀ ਨੇ। ਔਰ ਇੱਕ ਸਾਡਾ ਕਲਾਇੰਟ ਐਸੇ ਵੀ ਹੈਗੇ ਨੇ ਜਿਹੜੇ ਲੈਂਡ ਕੀਤੇ ਔਰ ਲੈਂਡ ਹੁੰਦਿਆਂ ਸਾਰੀ ਉਹਨਾਂ ਨੂੰ ਏਅਰਪੋਰਟ ਤੇ ਅਰੈਸਟ ਕਰ ਲਿੱਤਾ because ਉਹਨਾਂ ਦੇ ਬੈਂਚ ਵਾਰੰਟਸ ਹੈਗੇ ਹਨ। ਸੋ ਇਹ ਚੀਜ਼ਾਂ ਨੂੰ ਕਈ ਵਾਰ ਆਪਾਂ ਅਣਗਹਿਲ ਕਰਦੇ ਨੇ, ਖਾਸ ਕਰ ਆਪਣੇ ਭਾਈਚਾਰਾ ਦੇ, ਜੇ ਬਿਲਕੁਲ ਸਿਰ ਤੇ ਨਹੀਂ ਆ ਕੇ ਪੈਂਦੀ, ਓਨਾ ਚਿਰ ਆਪਾਂ ਐਕਟ ਨਹੀਂ ਕਰਦੇ।
ਨਹੀਂ ਕਰਦੇ।
ਔਰ ਜੇ ਇਕਨੋਮੀ ਬੈਟਰ ਵੀ ਹੋ ਜਾਂਦੀ ਹੈ ਜੋਦਵੀ ਜੀ, ਕਿ ਤਾਂ ਵੀ I think ਕਿ ਆਉਣ ਵਾਲੇ ਟਾਈਮ 'ਚ ਜੇ ਆਪਣਾ ਤੇ ਕੋਈ ਕਰਜ਼ਾ ਨਹੀਂ ਹੁੰਦਾ, if we have no debt, ਤਾਂ ਆਪਣੀ that to income ratio better ਹੁੰਦੀ ਹੈ। ਤੇ ਉਹਦੇ ਨਾਲ ਆਪਾਂ ਜੇ ਫਿਰ ਵੀ ਆਪਾਂ ਤਿਆਰ ਰਹਿੰਦੇ, ਜੇ ਇਕਨੋਮੀ ਬੈਟਰ ਹੋ ਜਾਂਦੀ, ਖਰਾਬ ਹੁੰਦੀ, of course we don't need any debt, ਕਿਉਂਕਿ ਇਹ ਤਾਂ bad money going after good. ਆਪਾਂ ਨੱਬੇ ਪਰਸੈਂਟ, ਨੱਬੇ ਤੋਂ ਵੀ ਜ਼ਿਆਦਾ, ਨਿੰਨਿਆਨਵੇਂ ਨਿੰਨਿਆਨਵੇਂ ਆਪਣਾ ਇੰਟਰਸਟ ਰੇਟ ਜਿਹੜਾ ਆਪਣਾ ਹੁੰਦਾ ਮੰਥਲੀ ਪੇਮੈਂਟ ਕ੍ਰੈਡਿਟ ਕਾਰਡ, ਉਹ ਆਲਮੋਸਟ ਪਿਛਲੇ ਸੋਲਾਂ ਸਤਾਰਾਂ ਸਾਲ ਦੇ ਤੋਂ we are one of the largest ਜਿਹੜੀ ਨਾਨ ਜਿਹੜੀ ਗੋਰੀ ਕੰਪਨੀ ਹੈਗੀ ਹੈ। So we are top ten ਕੰਪਨੀਆਂ। ਇੱਕ ਨਿੱਕਾ ਪੈਸਾ ਚਾਰਜ ਨਹੀਂ ਕਰਦੇ ਜਿੰਨਾ ਚਿਰ ਆਪਣੇ ਕਲਾਇੰਟ ਦਾ ਕਰਜ਼ਾ ਮਾਫ ਨਹੀਂ ਹੋ ਜਾਂਦਾ। ਉਹ 'ਚ ਕਿਸੇ ਤਰ੍ਹਾਂ ਦਾ ਕਰਜ਼ਾ ਹੋਏ, ਚਾਹੇ that, credit card the that ਹੈ, ਕੋਈ ਗੱਡੀ ਰੀਪੋ ਹੋ ਗਈ ਹੈ ਜਾਂ ਟੋਟਲ ਹੋ ਗਈ ਹੈ ਜਾਂ ਕੋਈ ਲੀਜ਼ ਐਕਸਪਾਇਰ ਹੋ ਗਈ ਹੈ ਜਾਂ ਕੋਈ ਹੋਰ ਫੀਸ ਆ ਗਈ, ਖਾਸ ਕਰ ਟਰੱਕਿੰਗ ਇੰਡਸਟਰੀ ਦੇ ਵਿੱਚ ਕੋਈ ਵੈਂਡਰ ਪੇਮੈਂਟ ਹੈਗੀ ਹੈ, ਸੋ ਉਹ ਸਾਨੂੰ ਕਾਲ ਕਰ ਲੈਂਦੇ। ਜਿਹੜੀ ਵੀ ਆਪਸ਼ਨਸ ਨੇ, ਚਾਹੇ that settlement ਹੈ, that consolidation ਹੈ, ਬੈਂਕਰਪਸੀ ਹੈ, we can review all those ਤੇ ਉਹਦੇ ਨਾਲ ਉਹਨਾਂ ਦਾ ਜਿਹੜਾ ਬੈਸਟ ਆਪਸ਼ਨਸ ਹੈ ਉਹਨਾਂ ਨੂੰ। ਔਰ ਸਟਿਲ ਜੇ ਅਪ ਟੂ ਸੱਠ ਪਰਸੈਂਟ ਬਚਦੇ ਨੇ, ਉਹਦੇ ਬਾਅਦ ਵੀ ਸਾਰੇ ਜਿਹੜੇ ਬਾਕੀ ਚਾਲੀ ਪਰਸੈਂਟ ਰਹਿੰਦੇ ਨੇ, ਉਹ ਤੁਸੀਂ ਮੰਥਲੀ ਇੰਸਟਾਲਮੈਂਟ ਬਣਾ ਸਕਦੇ ਹੋ anywhere from six months to four years.
ਜੀ, ਤੇ ਨੰਬਰ ਜਿਹੜਾ ਸ਼ੇਅਰ ਕਰ ਲਿਓ ਨਿਰਮਲ ਮਾਨ ਜੀ।
ਜੀ ਜੀ ਸੋ ਨੰਬਰ ਹੈ ਦਾ ਰਾਜ, ਬੜੀ ਸਿੰਪਲ ਨੰਬਰ ਆ, ਅੱਠ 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 ਨੌਂ ਨੌਂ ਇੱਕ ਚਾਰ। So it's eight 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 nine nine one four ਔਰ ਸਾਡੀ ਵੈਬਸਾਈਟ ਹੈ ura dot org, double O R double O dot O R G, O O R A A dot O R G.
ਅੱਛਾ ਜੀ।
ਤੇ ਦੂਸਰਾ ਆਪਣੇ ਨਿਰਮਲ ਭਾਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਪਹਿਲਾਂ ਸਬਵੇ ਸੀ, ਉਹਨਾਂ ਨੂੰ ਹੁਣ ਟਰੱਕਿੰਗ ਇੰਡਸਟਰੀ, ਇੱਕ ਜਿਹੜੀ ਹੋਰ ਇੰਡਸਟਰੀ ਆਪਣੇ ਉਹਦੇ ਚ ਵੀ ਬਹੁਤ ਆ ਭੈਣ ਭਰਾ, ਲਿਕਰ ਸਟੋਰ, ਗਰੋਸਰੀ ਸਟੋਰ, ਇਸ ਇੰਡਸਟਰੀ ਦੇ ਵਿੱਚ ਉਹਨਾਂ ਦੀ ਜਿਹੜੀਆਂ ਸੇਲਸ ਆ ਪੱਚੀ ਤੋਂ ਚਾਲੀ ਪਰਸੈਂਟ ਘਟ ਗਈਆਂ ਪਿਛਲੇ ਕੁਝ ਮਹੀਨਿਆਂ ਦੇ ਵਿੱਚ। ਉਹਦੇ ਵਿੱਚ ਇੱਕ ਤਾਂ ਡਰ ਵਾਲਾ ਮਾਹੌਲ ਵੀ ਬਣਿਆ ਹੋਇਆ ਆ ਤੇ ਕਿਉਂਕਿ ਮੋਸਟਲੀ ਉਹ ਸਪੈਨਿਸ਼ ਮੂਲ ਦੇ ਲੋਕਾਂ ਤੇ ਡਿਪੈਂਡ ਕਰਦੇ ਆ, ਸੋ ਜਿਨ੍ਹਾਂ ਦਾ ਇਮੀਗ੍ਰੇਸ਼ਨ ਸਟੇਟਸ ਸਹੀ ਨਹੀਂ ਤੇ ਉਹ ਜਾਂਦੇ ਨਹੀਂ, ਬਾਹਰ ਨਿਕਲਦੇ ਨਹੀਂ ਹੈਗੇ, ਖਰੀਦਣ ਨਹੀਂ ਜਾਂਦੇ ਸਮਾਨ। ਸੋ ਉਹਨਾਂ ਦੇ ਜਿਹੜੇ ਰੈਂਟ ਬੜੇ ਹਾਈ ਹੈਗੇ ਆ। ਜਿਨ੍ਹਾਂ ਨੇ ਐਸ ਬੀ ਏ ਲੋਨ ਲਏ ਸੀ ਪਹਿਲਾਂ ਤਿੰਨ ਚਾਰ ਪਰਸੈਂਟ ਤੇ ਸੀ, ਉਹ ਆਲਮੋਸਟ ਹੁਣ ਨੌ ਸਾਢੇ ਨੌ ਪਰਸੈਂਟ ਤੇ ਚੱਲ ਗਿਆ। ਸੋ ਉਹ ਵੀ ਕਾਫੀ ਹਰਟ ਹੋ ਰਿਹਾ, ਚਾਹੇ ਤੁਹਾਨੂੰ ਦੱਸਦੇ ਉਹ ਨਹੀਂ ਦੱਸਦੇ, ਪਰ ਇਸ ਇੰਡਸਟਰੀ ਦੇ ਲੋਕਾਂ ਤੇ ਵੀ ਬਹੁਤ ਵੱਡਾ ਅਸਰ ਪੈ ਰਿਹਾ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਜੋਤ ਭਾਜੀ, ਬਿਲਕੁਲ ਸਹੀ ਗੱਲ ਕਹੀ ਤੁਸੀਂ। ਬੜੀ ਕਾਲ ਆਉਂਦੀਆਂ, ਉਹਨਾਂ ਦੀ ਵੀ ਆਉਂਦੀਆਂ ਨੇ। ਬਹੁਤ ਵੱਡਾ, ਬੜਾ ਵੱਡਾ ਇੰਪੈਕਟ ਪਿਆ ਹੈ, but not as bad as trucking, because truck trucking ਦਾ ਜ਼ਿਆਦਾ, ਉਹ ਤੋਂ ਜ਼ਿਆਦਾ ਇੰਪੈਕਟ ਪਿਆ ਹੈ। ਔਰ ਉਹਨਾਂ ਦਾ ਚਲੋ ਮਾੜਾ ਮੋਟਾ ਆਉਂਦਾ। ਜਿਹੜਾ ਬੰਦਾ ਪਹਿਲਾਂ ਸੌ ਡਾਲਰ ਦੀ ਪੀਂਦਾ ਸੀ ਸ਼ਰਾਬ ਮਹੀਨੇ ਦੀ, ਹੁਣ ਮੈਨੂੰ ਲੱਗਦਾ ਪੰਦਰਾਂ ਦੀ ਪੀਂਦਾ ਹੋਣਾ। ਆਫ ਕੋਰਸ ਜੇ ਉਹਨਾਂ ਦਾ ਮਾਰਜਨ ਤਾਂ ਆਪਣੇ ਵੀ ਘਟਣਾ। ਸੋ ਆਉਣ ਵਾਲੇ ਟਾਈਮ ਦੇ ਵਿੱਚ I think ਅਜੇ ਜਿਹੜਾ ਫॉर the time being Har industry ਡਿਸਟਰੈਸਡ ਹੈ, ਚਾਹੇ ਉਹ ਟਰੱਕਿੰਗ ਹੈ, ਚਾਹੇ ਤੁਹਾਡੀ ਰੀਟੇਲ ਹੈ, ਚਾਹੇ ਰੈਸਟੋਰੈਂਟ ਹੈ, ਈਵਨ IT ਦੇ ਇੰਡਸਟਰੀ ਦੇ ਵਿੱਚ। ਵੇਖੋ, ਇੰਨੇ ਸਾਲਾਂ ਦੇ ਬਾਅਦ ਹੁਣ ਪਿਛਲੇ ਹਫਤੇ ਐਸੇ ਪਿਛਲੇ ਹਫਤੇ ਸਟਾਰਬਕਸ ਨੇ ਲੇ ਆਫ ਕਰ ਦਿੱਤੇ, ਸੋਸ਼ਲ ਸਿਕਿਉਰਿਟੀ ਔਰ ਸਾਰੀਆਂ ਗਵਰਨਮੈਂਟ ਜੌਬ ਵਾਲਿਆਂ ਨੂੰ ਰਿਸਕ ਪਈ ਹੋਈ ਹੈ।
ਜੀ। ਹੂੰ ਹੂੰ
ਇਸ ਟਾਈਮ ਕੋਈ ਬੰਦਾ ਵੀ ਕਿਸੇ ਕਿਸੇ ਵੀ ਲੈਵਲ ਤੇ ਸੇਫ ਨਹੀਂ ਫੀਲ ਕਰਦਾ ਪਿਆ, unless you are billionaire, not millionaire, unless you are billionaire, ਜੋ ਸਿਚੁਏਸ਼ਨ ਬਣੀ ਹੋਈ ਹੈ ਅੱਜ ਦੇ ਵਿੱਚ।
ਤਾਂ ਹੀ ਟੈਕਸ ਕੱਟ ਦੇਣੇ ਆ ਨਾ, ਸਾਢੇ ਚਾਰ ਬਿਲੀਅਨ ਦੇ ਜਿਹੜੇ ਟ੍ਰਿਲੀਅਨ ਦੇ ਟ੍ਰਿਲੀਅਨ ਦੇ ਜਿਹੜੇ ਟੈਕਸ ਕੱਟ ਆ, ਬਿਲੀਅਨਰਸ ਕੋਲ ਜਾਣੇ ਆ ਤੇ ਨਿਕਲਣੇ ਕਿੱਥੋਂ ਆ?
ਟ੍ਰਿਲੀਅਨ, ਟ੍ਰਿਲੀਅਨ, ਜੀ ਜੀ
ਜਿੱਦਾਂ ਤੁਸੀਂ ਕਿਹਾ ਵੀ ਆਮ ਲੋਕਾਂ ਦੇ ਵਿੱਚੋਂ। ਚਲੋ ਆਮ ਲੋਕਾਂ ਦੇ ਲਈ ਮੇਕ ਅਮਰੀਕਾ ਅਫੋਰਡੇਬਲ ਅਗੇਨ ਕਹਿੰਦੇ ਕਰਨਾ ਸੀਗਾ, ਤੇ ਪਤਾ ਨਹੀਂ ਇਹ ਅਫੋਰਡੇਬਲ ਵਾਲੀ ਜਿਹੜੀ ਗੱਲ ਆ ਕਦੋਂ ਸਿਚੁਏਸ਼ਨ ਅਮਰੀਕਨਸ ਨੂੰ ਦੁਬਾਰਾ ਜਿਹੜੀ ਉਹ ਦੇਖਣ ਨੂੰ ਮਿਲੂਗੀ। ਪਰ ਹਾਲ ਦੀ ਘੜੀ ਗੁੱਥਮ ਗੁੱਥਾ ਜਿਹੜਾ ਉਹ ਚੱਲ ਰਿਹਾ ਆ, ਟੈਰਿਫ ਟੈਰਿਫ ਵਾਰ ਜਿਹੜੀ ਉਹ ਇਸ ਟਾਈਮ ਟ੍ਰੇਡ ਵਾਰ ਜਿਹੜੀ ਵੱਖ-ਵੱਖ ਮੁਲਕਾਂ ਦੇ ਨਾਲ, ਤਿੰਨਾਂ ਮੁਲਕਾਂ ਨਾਲ ਸ਼ੁਰੂ ਹੋ ਚੁੱਕੀ ਹੈ ਤੇ ਦੁਨੀਆ ਦੇ ਨਾਲ ਆਉਂਦੇ ਹਫਤੇ ਦੇ ਵਿੱਚ ਜਦੋਂ ਐਲੂਮੀਨੀਅਮ ਦੇ ਉੱਤੇ ਲੱਗਣੇ ਆ, ਫਿਰ ਐਗਰੀਕਲਚਰ ਪ੍ਰੋਡਕਟਸ ਦੇ ਉੱਤੇ ਲੱਗਣੇ ਆ, ਉੱਥੇ ਜਿਹੜੀ ਹੋਣੀ ਆ। ਇੱਥੇ ਕੀ ਟਿਪਸ ਨੇ ਇਸ ਟਾਈਮ? I think ਸਭ ਤੋਂ ਇੰਪੋਰਟੈਂਟ ਇਸ ਟਾਈਮ ਨਿਰਮਲ ਮਾਨ ਜੀ ਇਹ ਆ, ਲੋਕ ਆਦੀ ਹੋਏ ਆ ਕੁਛ ਆਪਣੇ ਜਿਹੜੇ ਲਾਈਫ ਸਟਾਈਲਸ ਨੂੰ, ਵੀ ਆਹ ਚੀਜ਼ ਕਰ ਲਈਏ, ਉਹ ਚੀਜ਼ ਕਰ ਲਈਏ, ਉਹ ਹੁਣ ਸਿੱਧਾ ਹੀ ਡੈਟ ਦਾ ਘਰ ਆ ਜੇ ਉਹ ਉਸੇ ਤਰੀਕੇ ਦੇ ਨਾਲ ਜਿਹੜਾ ਉਹ ਤੁਸੀਂ ਜਿਹੜਾ ਉਹ ਚੱਲੋਗੇ। ਤੁਸੀਂ ਕੀ ਟਿਪਸ ਦੇਣਾ ਚਾਹੁੰਦੇ ਆ ਕ੍ਰੈਡਿਟ ਕਾਰਡ ਯੂਜ਼ ਵਾਲਿਆਂ ਨੂੰ ਵੀ, ਈਵਨ ਜਿਹੜੀਆਂ ਆਪਣੀਆਂ ਫਾਈਨੈਂਸ਼ੀਅਲ ਹੈਬਿਟਸ ਆ ਉਸ ਨੂੰ ਲੈ ਕੇ ਕੀ ਤੁਸੀਂ ਟਿਪਸ ਦੇਣਾ, ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ, ਸੁਣਨ ਵਾਲਿਆਂ
ਜੀ ਬਿਲਕੁਲ। I think ਛੋਟੇ ਛੋਟੇ ਕਾਰਡ ਜਿਹੜੇ ਨੇ ਉਹ ਨਾ ਅਪਲਾਈ ਕਰੋ, because ਜਦੋਂ ਵੀ ਜਾਂਦੇ ਹੋ ਤੁਸੀਂ, ਹਰ ਬੰਦਾ ਕਹਿੰਦਾ ਕਿ ਕਾਰਡ ਅਪਲਾਈ ਕਰ ਲਓ, ਆਹ ਪ੍ਰਮੋਸ਼ਨ ਹੈ, ਦਸ ਪਰਸੈਂਟ ਔਰ ਵੀਹ ਪਰਸੈਂਟ ਆਫ ਹੈ। ਉਹਦੇ ਨਾਲ ਤੁਹਾਡਾ ਓਵਰਆਲ ਕ੍ਰੈਡਿਟ ਖਰਾਬ ਵੀ ਹੁੰਦਾ ਔਰ ਤੁਹਾਡੀਆਂ ਕ੍ਰੈਡਿਟ ਲਾਇਬਿਲਿਟੀਜ਼ ਵਧਦੀਆਂ ਨੇ। ਔਰ ਜੇ ਤੁਸੀਂ ਕੋਸ਼ਿਸ਼ ਕਰੋ ਕਿ ਇਸ ਟਾਈਮ, ਡਿਊਰਿੰਗ these time, ਜੇ ਪੈਸੇ ਤੁਸੀਂ ਕੈਸ਼ ਖਰਚ ਕਰ ਸਕਦੇ ਹੋ, ਉਹਦੇ ਨਾਲ ਤੁਹਾਡੀ ਸਪੈਂਡਿੰਗ ਹੈਬਿਟਸ ਬਹੁਤ ਬੈਟਰ ਹੋ ਜਾਂਦੀਆਂ ਨੇ। ਕਿਤੇ ਅਸੀਂ ਦਸ ਹਜ਼ਾਰ ਡਾਲਰ ਜਾਂ ਪੰਜ ਹਜ਼ਾਰ ਡਾਲਰ ਦਾ ਸਮਾਨ ਦੇਣਾ ਹੋਏ ਤੇ ਉਹਦਾ ਕ੍ਰੈਡਿਟ ਕਾਰਡ ਕਰੀਏ ਤੇ ਸਾਨੂੰ ਫੀਲ ਹੁੰਦਾ, ਪਰ ਜਿੰਨਾ ਚਿਰ ਕ੍ਰੈਡਿਟ ਸਟੋਰ ਤੋਂ ਬਾਹਰ ਜਾਂਦੇ ਸਾਨੂੰ ਚੇਤਾ ਭੁੱਲ ਜਾਂਦਾ।
ਨੂੰ? ਹੂੰ
ਪਰ ਜੇ ਆਪਾਂ ਹਜ਼ਾਰ ਡਾਲਰ ਜਾਂ ਪੰਜ ਹਜ਼ਾਰ ਡਾਲਰ ਕੈਸ਼ ਦਈਏ, it hurts. So I think ਜਿੰਨਾ ਆਪਾਂ ਕੋਸ਼ਿਸ਼ ਕਰੀਏ ਕੈਸ਼, ਆਫ ਕੋਰਸ ਥੋੜਾ ਚੈਲੰਜਿੰਗ ਹੋ ਜਾਂਦਾ, ਔਰ ਕੋਸ਼ਿਸ਼ ਇਹ ਕਰੀਏ ਕਿ ਹਰ ਮਹੀਨੇ ਜੇ ਆਪਾਂ ਕ੍ਰੈਡਿਟ ਕਾਰਡ ਯੂਜ਼ ਵੀ ਕਰਦੇ ਹਾਂ, ਉਹਨੂੰ ਕਨਵੀਨੀਅੰਸ ਵਾਸਤੇ ਯੂਜ਼ ਕਰੀਏ, ਜਿੰਨਾ ਚਾਰਜ ਕਰਦੇ ਹਾਂ ਉਹਨੂੰ ਪੇ ਕਰ ਸਕੀਏ। ਆਫ ਕੋਰਸ ਸਾਡੀ ਸੁਸਾਇਟੀ ਦੇ ਵਿੱਚ, ਖਾਸ ਕਰ ਆਪਣੇ ਭਾਈਚਾਰੇ ਦੇ ਵਿੱਚ ਥੋੜਾ ਜਿਹਾ ਸ਼ੋ ਆਫ ਦਾ ਜ਼ਿਆਦਾ ਸਿਸਟਮ ਹੈਗਾ। ਜੇ ਆਪਾਂ ਉਹਨੂੰ ਕੰਟਰੋਲ ਕਰ ਲੈਂਦੇ ਤਾਂ ਸ਼ਾਇਦ ਅੱਜ ਇੰਨਾ ਰੌਲਾ ਵੀ ਨਾ ਵੈਸੇ ਵੀ ਨਾ ਪੈਂਦਾ ਮੋਸਟਲੀ ਸਿਚੁਏਸ਼ਨ ਦੇ ਵਿੱਚ।
ਅੱਛਾ, ਇੱਕ ਸਵਾਲ ਸਾਰਿਆਂ ਦਾ ਜਿਹੜਾ ਉਹ ਰਹਿੰਦਾ ਵੀ ਜਦੋਂ that consolidate ਕਰਦੇ ਆ ਤੁਸੀਂ, ਕਰਜ਼ਾ ਮਾਫ ਜਿਹੜਾ ਉਹ ਤੁਸੀਂ ਕਰਵਾ ਦਿੰਦੇ ਆ, ਸੱਠ ਪਰਸੈਂਟ ਤੱਕ ਕਰਜ਼ਾ ਜਿਹੜਾ ਉਹ ਮਾਫ ਜਿਹੜਾ ਉਹ ਹੋ ਸਕਦਾ ਆ, ਉਹਦੇ ਨਾਲ ਫਿਰ ਕ੍ਰੈਡਿਟ ਤੁਹਾਡੇ ਸਕੋਰ ਦੇ ਉੱਤੇ, ਕ੍ਰੈਡਿਟ ਹਿਸਟਰੀ ਦੇ ਕਿੰਨੇ ਕੁ ਚਿਰ ਦਾ ਅਸਰ ਪੈਂਦਾ ਹੈ ਤੇ ਕਿੰਨਾ ਕੁ ਅਸਰ ਪੈਂਦਾ ਹੈ?
ਜਨਰਲੀ ਬਹੁਤ ਵਧੀਆ ਕੁਐਸਚਨ ਹੈ ਰਾਜ, ਕਿਉਂਕਿ ਬੜਾ ਇੰਪੈਕਟਫੁਲ ਜਿਹੜਾ ਇੰਪੈਕਟ ਪੈਂਦਾ ਉਹ ਡੈਫੀਨਿਟਲੀ ਤੁਹਾਡਾ ਜਦੋਂ ਤੁਸੀਂ ਪ੍ਰੋਗਰਾਮ ਦੇ ਵਿੱਚ ਐਨਰੋਲ ਹੈਗੇ, ਉਹਨਾਂ ਉਹਨਾਂ ਚਿਰ ਤੁਹਾਡੇ ਕ੍ਰੈਡਿਟ ਤੇ ਇੰਪੈਕਟ ਰਹਿੰਦਾ। ਔਰ ਪਰ ਜੇ ਤੁਸੀਂ ਨਹੀਂ ਵੀ ਕਰਦੇ, ਇੱਕ ਚੀਜ਼ ਹੁੰਦੀ ਹੈ that to income ratio. ਹੁਣ ਜੇ ਮੇਰੇ ਉੱਤੇ ਮੰਨ ਲਓ ਕਿ ਦਸ ਹਜ਼ਾਰ ਜਾਂ ਪੱਚੀ ਹਜ਼ਾਰ ਦਾ ਕ੍ਰੈਡਿਟ ਕਾਰਡ ਦਾ that ਹੈ ਔਰ ਮੈਂ ਉਹਨੂੰ ਨਹੀਂ ਲਾਹ ਪਾ ਰਿਹਾ, ਤੇ ਜਨਰਲੀ ਜਿਹੜਾ ਬੈਂਕ ਇਵੈਲੂਏਟ ਕਰਦੇ ਨੇ, ਉਹ ਵੀ ਇਵੈਲੂਏਟ ਕਰਦੇ ਨੇ ਕਿ ਬੰਦੇ ਕੋਲ ਪੱਚੀ ਹਜ਼ਾਰ ਦਾ ਤੇ ਪਿਛਲੇ ਪੰਜ ਸਾਲ ਤੋਂ ਲੱਥਿਆ ਨਹੀਂ, ਉਹਨੂੰ ਪੰਜ ਲੱਖ ਦਾ ਆਪਾਂ ਕਿੱਥੋਂ ਦੇ ਦੇਣਾ? ਸੋ ਈਵਨ ਦੋ ਤੁਹਾਡਾ ਕ੍ਰੈਡਿਟ ਬਹੁਤ ਬੈਟਰ ਹੋਏ, ਪਰ ਜੇ ਤੁਹਾਡੇ ਉੱਤੇ ਡੈਟ ਕਰਜ਼ਾ ਆਲਰੇਡੀ ਬਹੁਤ ਚੜਿਆ ਹੋਇਆ, ਤੁਹਾਨੂੰ ਵੈਸੇ ਵੀ ਡੈਟ ਨਹੀਂ, ਕਰਜ਼ਾ ਨਹੀਂ ਮਿਲਣਾ।
ਹੂੰ ਹੂੰ ਹੂੰ
ਪਰ ਜੇ ਤੁਸੀਂ ਕਰਜ਼ਾ ਦੁਬਾਰਾ ਲੈਣਾ ਚਾਹੁੰਦੇ ਹੋ ਆਪਣੀ, ਚਾਹੇ ਘਰ ਦਾ, ਚਾਹੇ ਗੱਡੀ ਦਾ ਜਾਂ ਕਿਸੇ ਬਿਜ਼ਨਸ ਵਾਸਤੇ, ਆਪਣੇ ਛੋਟੇ ਛੋਟੇ ਡੈਟ ਨੂੰ ਐਲੀਮੀਨੇਟ ਕਰ ਲਓ within six months to a year ਜਦੋਂ ਤੁਸੀਂ ਲਾਸਟ ਪੇਮੈਂਟ ਕਰ ਦਿੰਦੇ ਹੋ। ਤਾਂ ਹੀ ਕਹਿੰਦੇ ਕਿ ਜਿੰਨੀ ਛੇਤੀ ਤੁਸੀਂ ਪੇ ਆਫ ਕਰਦੇ ਹੋ, ਤੁਹਾਡੀ ਲਾਈਫ, ਇੱਕ ਤਾਂ ਤੁਸੀਂ ਪੈਸੇ ਜ਼ਿਆਦਾ ਬਚਾਉਂਦੇ, ਇੱਕ ਤੁਹਾਡੀ ਲਾਈਫ ਬੈਕ ਔਨ ਟਰੈਕ ਉਨੀ ਛੇਤੀ ਹੁੰਦੀ ਹੈ। ਸੋ ਜਿੰਨੀ ਛੇਤੀ ਪੇ ਕਰੋਗੇ, so within six months to year ਜਿਹੜਾ ਤੁਹਾਡਾ ਸਕੋਰ ਜਿਹੜਾ ਤੁਹਾਡਾ ਅੱਜ ਹੈਗਾ, ਜਿੱਦਣ ਤੁਸੀਂ ਐਨਰੋਲ ਕਰਦੇ ਹੋ, ਉਦਣ ਉਹ ਲਾਸਟ ਪੇਮੈਂਟ ਤੋਂ ਬਾਅਦ ਛੇ ਮਹੀਨੇ ਤੋਂ ਲੈ ਕੇ ਸਾਲ ਤੱਕ ਤੁਹਾਡਾ ਸਕੋਰ ਓਨਾ ਜਾਂ ਉਹ ਤੋਂ ਬੈਟਰ ਹੋ ਜਾਏਗਾ।
ਜੀ ਜੀ ਬਿਲਕੁਲ। ਸੋ ਸਰੋਤਿਓ, ਜੇ ਡੈਟ ਨੂੰ ਲੈ ਕੇ ਤੁਹਾਨੂੰ ਕੋਈ ਸਵਾਲ ਆ, ਕਰਜ਼ਾ ਮਾਫ ਕਰਵਾਉਣਾ ਆ, ਉਲਝਣ ਦੇ ਵਿੱਚ ਫਸੇ ਆ ਆਰਥਿਕ ਤੌਰ ਦੇ ਉੱਤੇ ਤੇ ਕੋਈ ਸਲਾਹ ਲੈਣੀ ਚਾਹੁੰਦੇ ਆ, ਤਾਂ ਨਿਰਮਲ ਮਾਨ ਜੀ ਦੇ ਨਾਲ ਤੁਸੀਂ ਕੰਟੈਕਟ ਜਿਹੜਾ ਕਰ ਲਓ ਅੱਠ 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 ਨੌਂ ਨੌਂ ਇੱਕ ਚਾਰ, ਅੱਠ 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 ਨੌਂ ਨੌਂ ਇੱਕ ਚਾਰ ਦੇ ਉੱਤੇ ਸੰਪਰਕ ਜਿਹੜਾ ਤੁਸੀਂ ਕਰੋ। ਤੇ ਬਾਕੀ ਸਲਾਹ ਭਾਈ ਇਹੀ ਆ, ਇਸ ਟਾਈਮ ਚਾਦਰ ਦੇਖ ਕੇ ਪੈਰ ਪਸਾਰੋ ਤੇ ਚਾਦਰ ਥੋੜੀ ਥੋੜੀ ਕੱਟ ਲਓ, ਹੋਰ ਛੋਟੀ ਹੋ ਜਾਵੇ ਤਾਂ ਜੋ ਪੈਰ ਹੋਰ ਵੀ ਘੱਟ ਜਿਹੜੇ ਉਹ ਬਾਹਰ ਨੂੰ ਜਿਹੜੇ ਉਹ ਜਾਣ। ਸੋ ਜੀ ਬਿਲਕੁਲ।
ਜੀ,
ਸੋ ਮਿਹਰਬਾਨੀ, ਧੰਨਵਾਦ ਨਿਰਮਲ ਮਾਨ ਜੀ, ਬੜਾ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
Thank you Raj, thank you Rajita ji, thank you very much, thank you, ਸਤਿ ਸ਼੍ਰੀ ਅਕਾਲ।
ਸਤਿ
ਜੀ ਜੀ ਤੇ ਹਰਜੋਤ ਜੀ, ਆਪਾਂ ਵੀ ਲੈਂਦੇ ਆ ਇਜਾਜ਼ਤ ਸਭ ਤੋਂ ਹੀ, ਤੇ ਬੜਾ ਮਿਹਰਬਾਨੀ ਸਭ ਦੀ, ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ।